ਲਓ ਜੀ, ਜਿਨ੍ਹਾਂ ਨੇ ਕਰਨੇ ਨਾ ਨਵੇਂ ਬਿਜ਼ਨਸ ਜਾਂ ਨਵਾਂ ਕੰਮ ਸ਼ੁਰੂ ਤੇ ਕਮਾਉਣਾ 25 ਤੋਂ 50 ਹਜ਼ਾਰ ਰੁਪਏ ਮਹੀਨਾ, ਤੇ ਉਹ ਵੀ ਬਿਨਾਂ ਪੈਸੇ ਤੋਂ, ਭਾਜੀ ਕਿਵੇਂ?
ਬਿਨਾਂ ਪੈਸੇ ਤੋਂ ਵੀਰੇ ਆਪਾਂ ਕੱਪੜਾ ਦਿੰਨੇ ਆ ਵੇਚਣ ਲਈ।
ਓਕੇ।
ਠੀਕ ਹੈ ਜੀ। ਆ ਜਿੱਦਾਂ ਸ਼ਾਲ ਆ, 40 ਰੁਪਏ ਤੋਂ ਸ਼ੁਰੂ ਆ ਦੇਖੋ।
ਹਾਂਜੀ। ਲਓ ਜੀ, 40 ਰੁਪਏ ਤੋਂ ਸ਼ੁਰੂ ਹੈ ਇਹ।
ਐਦਾਂ ਦੇ ਬੰਡਲ ਦੇ ਬੰਡਲ ਮਿਲਣੇ ਆ, 40 ਰੁਪਏ ਤੋਂ ਸ਼ੁਰੂ ਆ ਸ਼ਾਲ। ਤੇ ਤੁਹਾਨੂੰ ਐਦਾਂ ਦੀਆਂ ਕਮਾਈਆਂ ਕਰਨ ਵਾਲੇ ਸੌਦੇ ਦੇ ਰਹੇ ਆ ਆਰਾਮ ਨਾਲ, 100 100 ਦੀ ਵਿੱਚੋਂ, 150 150 ਦੀ ਵਿੱਚੋਂ, ਤੁਹਾਡੀ ਮਰਜ਼ੀ ਹੈ।
ਠੀਕ ਆ ਜੀ। ਠੀਕ ਆ, ਹਾਂਜੀ।
ਬਾਜ਼ਾਰ ਵਿਕਦਾ 250 ਰੁਪਏ ਦਾ, ਸਾਡੇ ਕੋਲ 125 ਰੁਪਏ ਦਾ।
ਹਾਂਜੀ। ਲਓ ਜੀ, 125 ਰੁਪਏ।
ਮਾਲ ਚੈੱਕ ਕਰੋ, ਮਾਲ ਵੀਰੇ ਕੁਆਂਟੀਟੀ ਦਿਖਾਓ, ਕੁਆਂਟੀਟੀ ਪੂਰੀ।
ਲਓ ਜੀ, ਕੁਆਂਟੀਟੀ ਵਾਧੂ ਪਈ ਆ।
ਤੇ ਤੁਹਾਨੂੰ 190 ਰੁਪਏ ਤੋਂ ਦੇ ਦੇਣੇ ਆ, ਜਿਹੜੇ 400 450 ਆਰਾਮ ਨਾਲ ਵਿਕਦੇ ਆ।
ਓਕੇ ਜੀ।
ਆਹ ਲਓ, ਚੈੱਕ ਕਰੋ ਡਿਜ਼ਾਈਨਿੰਗ।
ਲਓ ਹਾਂਜੀ।
ਤੁਹਾਨੂੰ ਆਪਾਂ ਦੇਣੀ ਆ 200 ਰੁਪਏ ਦੇ ਵਿੱਚ।
ਲਓ ਜੀ, 200 ਰੁਪਏ ਦੀ।
ਜਿੰਨਾ ਮਰਜ਼ੀ ਮਾਲ ਲੈ ਜਾਓ, ਤੁਹਾਡੀ ਮਰਜ਼ੀ।
ਠੀਕ ਆ ਜੀ।
900 1000 ਦਾ ਵਿਕਦਾ।
ਓਕੇ।
325 ਰੁਪਏ ਦਾ ਸ਼ਾਲ ਨਾਲ ਪ੍ਰਿੰਟ ਉੱਤੇ।
ਲਓ ਜੀ, 325 ਰੁਪਏ। ਹਾਂਜੀ।
170 ਰੁਪਏ ਦਾ ਸੂਟ ਦੇ ਦਾਂਗੇ ਵੀਰੇ।
ਲਓ ਜੀ, 170 ਰੁਪਏ ਦਾ।
ਪਿਓਰ ਕੋਰੀਅਨ ਵੈਲਵਟ ਦਾ ਸੂਟ ਹੈ।
ਓਕੇ।
ਸ਼ਰਟ ਚੈੱਕ ਕਰਾ ਦਿਓ ਵੀ, ਚੀਜ਼ਾਂ ਦੇਖੋ।
ਲਓ ਜੀ। ਠੀਕ।
ਸ਼ਾਲ ਹੋਰ ਭਾਰੇ ਸ਼ਾਲ ਲੈਣੇ, ਇਦਾਂ ਦੇ ਮਿਲ ਜਾਣਗੇ।
ਓਕੇ।
ਇਹ ਹੈਗਾ 150 ਰੁਪਏ ਦਾ ਸ਼ਾਲ, ਇਹ 500 ਦਾ ਵਿਕਦਾ, ਕੋਈ 450 ਦਾ ਵੇਚਦਾ।
ਲਓ ਜੀ। ਠੀਕ ਆ ਜੀ।
ਤੁਹਾਨੂੰ 150 ਰੁਪਏ ਦੇ ਦਾਂਗੇ। ਤੇ ਮਿਲਣੇ ਉਹਨਾਂ ਨੂੰ ਆ ਜਿਨ੍ਹਾਂ ਨੇ ਤੁਹਾਡੀ ਚੱਲਦੀ ਵੀਡੀਓ ਨੂੰ ਸ਼ੇਅਰ ਕਰਤਾ 10 ਤੋਂ 11 ਜਾਣਿਆਂ ਨੂੰ, ਉਹਨਾਂ ਦੇ ਫਾਇਦੇ ਹੋਣੇ ਆ।
ਓਕੇ। ਓਕੇ ਜੀ, ਤੇ ਪਹੁੰਚਣਾ ਕਿੱਥੇ ਆ? ਤੇ ਪਹੁੰਚਣਾ ਕਿੱਥੇ, ਉਹ ਵੀ ਦੱਸ ਦਿਓ।
ਪਹੁੰਚਣਾ ਤੁਸੀਂ ਲੁਧਿਆਣਾ ਘੰਟਾਘਰ ਚੌਂਕ, ਏਸੀ ਮਾਰਕੀਟ ਦੇ ਲਾਗੇ ਸਾਡੀ ਦੁਕਾਨ ਆ, ਮਾਧਵ ਟੈਕਸ।
ਠੀਕ ਆ ਜੀ। Okay sir.
ਠੀਕ ਹੈ ਜੀ। ਬਜਾਜ ਕਾਰਡ ਲੈ ਕੇ ਆਣਾ, ਕੋਈ ਪੈਸਾ ਨਹੀਂ ਨਾਲ ਲਿਆਣਾ, ਬਜਾਜ ਕਾਰਡ ਲੈ ਕੇ ਆਓ ਤੇ ਕਿਸ਼ਤਾਂ ਦੇ ਕੱਪੜਾ ਲੈ ਜਾਓ।
ਠੀਕ ਆ ਜੀ। ਠੀਕ ਆ ਜੀ।
5500 4500 ਦਾ ਸਾਡੇ ਕੋਲ ਲੈ ਜਾਓ 1450 ਰੁਪਏ ਦਾ।
ਹਾਂਜੀ। ਲਓ ਜੀ, 1450 ਰੁਪਏ ਦਾ, ਯਾਨੀ ਕਿ 1450 ਦਾ।
ਚੈੱਕ ਕਰੀ ਜਾਓ, ਡਿਜ਼ਾਈਨ ਸਾਰੇ ਇੱਕ ਤੋਂ ਇੱਕ ਆ।
Okay sir.
Screenshot ਲਈ ਜਾਓ। ਐਦਾਂ ਦੇ ਸ਼ਾਲ ਜਿਹੜੇ ਰਿਵਰਸੀਬਲ ਮਾਰਕੀਟ ਚੋਂ ਲੈਣੇ ਤੁਸੀਂ 500 ਰੁਪਏ ਦਾ, ਸਾਡੇ ਕੋਲ 500 ਦੇ 5 ਲੈ ਜਾਓ।
ਹਾਂਜੀ। ਲਓ ਜੀ, 500 ਦੇ 5।
100 ਰੁਪਏ ਦਾ ਇੱਕ।
ਠੀਕ ਆ ਜੀ।
ਐਦਾਂ ਦੀਆਂ ਚੀਜ਼ਾਂ ਮਿਲ ਜਾਣਗੀਆਂ। ਤੁਸੀਂ ਲੈਣੀ ਹੈ ਵੈਲਵਟ, ਵੈਲਵਟ ਤੁਹਾਨੂੰ ਦਵਾਂਗੇ 180 ਰੁਪਏ ਦੇ ਵਿੱਚ ਪਲੇਨ ਸੂਟ।
ਹਾਂਜੀ। ਓਕੇ।
ਪਲੇਨ 'ਚ ਰੰਗ ਤੁਹਾਨੂੰ 100 ਤੋਂ ਪਲੱਸ ਮਿਲ ਜੂ।